ਟਰੈਕਟਰ ਮਗਰ ਸੁਹਾਗੇ ਪਾਉਣ ਦਾ ਤਰੀਕਾ, ਕਈ ਦੋਸਤ ਕਰਨਗੇ ਗਲਤੀ ਨਾ। ਵੱਡਾ ਕੁੰਡਾ ਕਿੱਥੇ ਆ? ਆਹ ਛੋਟਾ ਜਿਹਾ ਕੁੰਡਾ ਪਾ ਕੇ ਇਹਨੂੰ ਖਿੱਚੀ ਜਾਣਗੇ, ਇੱਥੇ ਫਸਾਉਣ ਦੀ ਕੋਸ਼ਿਸ਼ ਕਰਨਗੇ ਜਾਂ ਇਹਦੇ ਵਿੱਚ ਅੜਾ ਲੈਣਗੇ ਨਾ। ਤਾਂ ਦੋਸਤੋ, ਇਹ ਗਲਤ ਤਰੀਕਾ ਹੈਗਾ ਨਾ। ਤੁਸੀਂ ਕਰਨਾ, ਆਹ ਜਿਵੇਂ ਪੱਕਾ ਲੱਗਿਆ ਹੋਇਆ ਇਸ ਟਾਇਰਾਂ ਵਾਲਾ ਸੁਹਾਗਾ ਇਹ, ਕਈ ਦੂਜੇ ਸੁਹਾਗੇ ਦੇ ਇਸਤੇਮਾਲ ਕਰੀ ਜਾਣਗੇ, ਤਾਂ ਗਲਤ ਹੈ ਦੋਸਤੋ ਇਹ। ਤੁਸੀਂ ਕਰਨਾ ਇਹਨੂੰ ਐਂ ਡਰਾਈਵਲ ਦੇ ਵਿੱਚ ਐਂ ਪਾਉਣਾ, ਠੀਕ ਹੈ। ਤਾਂ ਇਹਦੇ ਨਾਲ ਜਿਹੜਾ ਤੁਹਾਡਾ ਸੁਹਾਗਾ ਪੈ ਜਾਊਗਾ ਦੋਸਤੋ। ਹੁਣ ਕਈ ਇਹਦੇ ਵਿੱਚ ਹੀ, ਇਹ ਜਿਹੜਾ ਆਪਾਂ ਦੱਸਿਆ, ਇਹ ਕਰਾਹ ਦੇ ਵਿੱਚ ਜਾਂ ਹਲਾਂ ਦੇ ਵਿੱਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਸਿਰਫ ਇਹ ਦੋਸਤੋ ਸੁਹਾਗੇ ਵਾਸਤੇ ਹੀ ਬਣਾਇਆ ਹੈਗਾ, ਤਾਂ ਇਹਦੇ ਨਾਲ ਸੁਹਾਗਾ ਹੀ ਪਊਗਾ, ਠੀਕ ਹੈ। ਡਈਆਂ ਵੀ ਲੱਗੀਆਂ ਨੇ ਤਾਂ ਵਾਹ ਜੀ ਵਾਹ। ਕਈ ਡਈਆਂ ਨਹੀਂ ਚੱਕਦੇ, ਡਈਆਂ ਤੋੜ ਦਿੰਦੇ ਨੇ ਨਾ, ਫਿਰ ਨਵੀਆਂ ਲਵਾਈ ਜਾਣਗੇ, ਤਾਂ ਲੱਖਾਂ ਕਰੋੜਾਂ ਰੁਪਏ ਖਰਚ ਕਰ ਦੇਣਗੇ ਜੀ, ਪੈਸੇ ਲਾ ਲਾ ਕੇ ਵੈਲਡਿੰਗ ਤੇ ਹਨਾ। ਤਾਂ ਡਈਆਂ ਵੀ ਚੱਕਣੀਆਂ ਜ਼ਰੂਰੀ ਨੇਗੀਆਂ। ਆਹ ਗੁੱਡ ਤਰੀਕਾ। ਹੁਣ ਕਈ ਕਹਿਣਗੇ ਯੂਟਿਊਬ ਤੋਂ ਦੇਖਿਆ ਜਾਂ ਗੂਗਲ ਤੋਂ, ਅਜਿਹਾ ਕੁਝ ਨਹੀਂ ਦੋਸਤੋ। ਕਿਤਾਬਾਂ ਪੜ੍ਹ ਕੇ ਆਪਾਂ ਜਿਹੜੀ ਨੌਲੇਜ ਇਕੱਠੀ ਕੀਤੀ, ਤੁਹਾਨੂੰ ਸ਼ੇਅਰ ਕਰਤੀ। ਧੰਨਵਾਦ ਦੋਸਤੋ, ਓਕੇ। ਲਓ ਵੀ, ਸ਼ਾਮ ਨੂੰ ਆਪਾਂ ਰੋਟੀ ਰੂਟੀ ਖਾ ਕੇ ਬਾਹਰ ਗੇੜਾ ਦੇਣ ਜਾਂਦੇ ਹੁੰਦੇ ਹੈਗੇ, ਤਾਂ ਉੱਥੇ ਕਾਫੀ ਜਿਹੜੀ ਗੱਪ ਸ਼ੱਪ ਚੱਲਦੇ ਆ ਹਨਾ। ਕਈ ਵਾਰ ਜਦੇ ਜਦਾਈ ਵੀ ਆਉਂਦੇ, ਬਹਿਸ ਬੜੀ ਹਨਾ, ਐਂ ਚੱਲਦਾ ਰਹਿੰਦਾ ਕੰਮ। ਤਾਂ ਇਹ ਦੇਖ ਕੇ ਬਾਅਦ 'ਚ ਵੀ ਅਸੀਂ, ਆਹ ਸਾਡੇ ਪਿੰਡ ਦਾ ਮਾਹੌਲ ਹੈ ਸ਼ਾਮ ਨੂੰ, ਰਾਤ ਨੂੰ ਐਂ ਲੱਗਦਾ ਦਿਨ ਚੜ੍ਹਿਆ ਹੁੰਦਾ ਨਾ। ਤਕਰੀਬਨ ਮੈਨੂੰ ਲੱਗਦਾ ਟਾਈਮ ਹੋ ਰਿਹਾ 9 ਵਜੇ ਦਾ, ਰਾਤ ਦਾ ਸਮਾਂ 9 ਵੱਜ ਰਹੇ ਨੇਗੇ ਤੇ ਦਿਨ ਚੜ੍ਹਿਆ ਪਿਆ ਸਾਡੇ। ਦੇਖੋ ਪੂਰਾ ਰੌਣਕ ਹੁੰਦੀ ਹੈ ਸ਼ਾਮ ਨੂੰ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਕਿਹੜੇ ਪਿੰਡ ਰੌਣਕ ਹੁੰਦੀ ਹੈ ਸ਼ਾਮ ਨੂੰ ਨਾ। ਤਾਂ ਦੋਸਤੋ, ਇਹ ਹੈਗਾ ਰਾਤ ਸਮਾਂ 9 ਵਜੇ ਦਾ। ਦੇਖੋ ਇਹ ਇੱਥੇ ਪੂਰਾ ਮਾਹੌਲ ਹੁੰਦਾ ਵੀ, ਤੇ ਜੱਸੀ ਹੋਰੀ ਸਾਰੇ ਖੜ੍ਹੇ ਸੀਗੇ। ਤੇ ਆਹ ਲੈਬਰੇ ਕੁੱਤੀ ਇਹਦੇ ਕੋਲ ਵੀ, ਇਹਦੇ ਨਾਲ ਲੱਗ ਰਹੇ ਚੌੜ ਕਰਨ ਵੀ ਇਹਨੂੰ ਨਵ੍ਹਾਵਾਂਗੇ। ਤੇ ਇਹ ਕਹਿੰਦਾ ਨਵ੍ਹਾਉਂਦਾ ਨਹੀਂ, ਮੈਂ ਕਹਿੰਦਾ ਬਿਮਾਰ ਹੋ ਗਈ ਸੀ। ਤਾਂ ਕਾਫੀ ਗੱਲਾਂ ਬਾਤਾਂ ਚੱਲਦੀ ਰਹੀਆਂ, ਬਹਿਸ ਬੜੀ ਚੱਲਦੀ ਰਹੀ ਆਪਸ 'ਚ ਨਾ, ਇੰਜੋਏ ਵੀ ਕਰਦੇ ਕਿਉਂਕਿ ਸ਼ਾਮ ਨੂੰ ਰੋਟੀ ਰੂਟੀ ਖਾ ਕੇ ਸਾਡੇ ਪਿੰਡ ਦੇ ਵੀ ਸਾਰੇ, ਘੱਟੋ ਘੱਟ ਲਗਭਗ ਸਾਰਾ ਪਿੰਡ ਹੀ ਜਿਹੜੇ ਇੱਧਰ ਸੜਕ ਵਾਲੇ ਪਾਸੇ ਆ, ਸਾਰਾ ਏਰੀਆ ਸੈਰ ਕਰਨ ਆਉਂਦਾ। ਮਤਲਬ ਸੜਕ 'ਤੇ ਮੇਲਾ ਲੱਗ ਜਾਂਦਾ ਇੱਕ ਤਰ੍ਹਾਂ ਦਾ, ਮੇਲੇ ਵਾਂਗੂ ਮਾਹੌਲ ਹੋ ਜਾਂਦਾ ਨਾ। ਇਹ ਹੈ ਪਿਓਰ ਲੈਬਰੇ ਬਈ ਜਮਾਂ ਓਰੀਜਨਲ। ਗਰਮੀ ਬਹੁਤ ਮੰਨਦੇ ਲੈਬਰੇ ਨਾ ਵੀ, ਗਰਮੀ ਕਰਕੇ ਭੌਂਕਣ ਲੱਗ ਰਿਹਾ ਸੀ, ਕਿਹਾ ਵੀ ਨਵ੍ਹਾ ਦਿੰਦੇ ਸੂਏ 'ਚ, ਤਾਂ ਜੱਸੀ ਕਹਿੰਦਾ ਵੀ ਬਿਮਾਰ ਹੋ ਜੂ। ਕਾਫੀ ਗੱਪਾਂ ਸ਼ੱਪਾਂ ਮਾਰੀਆਂ ਹੈ। ਉਹਦੇ ਬਾਅਦ 'ਚ ਅਸੀਂ ਫਿਰ ਉਹਦਾ ਗੇੜੇ ਗੂੜੇ ਦਿੱਤੇ ਬਈ। ਗੇੜਾ ਗੂੜਾ ਦੇਣ ਤੋਂ ਬਾਅਦ 'ਚ, ਕਿਉਂਕਿ ਟ੍ਰੈਫਿਕ ਵੀ ਬਾਹਲੀ ਹੁੰਦੀ ਹੈ ਰੋਡ ਦੇ ਉੱਪਰ, ਫਿਰ ਵੀ ਜਦ ਸਾਨੂੰ ਭੇਜਦਾ ਰਹੇ ਮੈਂ ਹਾਂ, ਤੁਰੇ ਫਿਰਦੇ ਰਹਿਣਾ ਵੀ, ਤੇ ਨਾਲ ਟਾਈਮ ਪਾਸ ਹੋਵੇ ਨਾ, ਤੇ ਨੀਂਦ ਵਧੀਆ ਆ ਜਾਂਦੀ ਹੈ ਗੇੜਾ ਗੂੜਾ ਦੇ ਕੇ। ਆਹ ਦੇਖੋ ਰੌਣਕ ਵੀ ਸਾਡੇ ਪਿੰਡ।
ਬੀਬੀਆਂ ਭੈਣਾਂ ਸਾਰੀਆਂ ਗੇੜੇ ਗੂੜੇ ਦਿੰਦੀਆਂ ਨੇ ਸ਼ਾਮ ਨੂੰ ਵੀ, ਨਾਲੇ ਰੋਟੀ ਹਜ਼ਮ ਹੋ ਜੂਗੀ ਤੇ ਨਾਲ ਨੀਂਦ ਵਧੀਆ ਆ ਜੂਗੀ। ਇਹ ਸ਼ਾਮ ਦੀ ਸੈਰ ਹੈ ਸਾਡੇ ਪਿੰਡ ਦੀ। ਅਸੀਂ ਹਰ ਰੋਜ਼ ਇੱਥੇ ਵੀ ਸ਼ਾਮ ਨੂੰ ਗੇੜੇ ਗੂੜੇ ਦਿੰਦੇ ਹੈਗੇ। ਬਾਅਦ 'ਚ ਜਾ ਕੇ ਗੱਪਾਂ ਸ਼ੱਪਾਂ ਮਾਰ ਕੇ, ਚਲੋ ਬਾਅਦ 'ਚ ਘਰਾਂ ਨੂੰ ਜਾ ਕੇ ਘਰੋਂ ਘਰੀ ਹੋ ਜਾਂਦੇ ਹਾਂ। 9, 9:15 ਬਸ ਕਰੀਬ ਲਾਸਟ ਟਾਈਮ 9 ਦਾ, 9:15 ਬਸ ਸਾਰੇ ਵਗ ਵੁਗ ਜਾਣਗੇ, ਸਾਰੇ ਵਗ ਜਾ ਕੇ ਸੌਂ ਜਾਂਗੇ। ਓਕੇ।